ਸਰਕਾਰ ਨਵੀਂ ਬਣਨੀ ਹੈ, ਹਜੇ ਹਜੇ ਕਿਸੇ ਨੇ ਵੀ ਸਰਕਾਰ ਹਲਫ ਨਹੀਂ ਚੱਕਿਆ, ਪਰ ਇਹ ਲੱਗਦਾ ਵੀ ਲਿਬਰਲ ਪਾਰਟੀ ਸਰਕਾਰ ਬਣਾ ਲਵੇਗੀ ਐਨਡੀਪੀ ਦੇ ਸਹਿਯੋਗ ਦੇ ਨਾਲ।
ਹੂੰ ਹੂੰ ਜੀ।
ਉਹ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਹੁਣ ਲੈ ਕੇ ਆਉਣਗੇ, ਕਿਉਂਕਿ ਮੈਜੋਰਟੀ ਨਹੀਂ ਉਹਨਾਂ ਨੂੰ ਮਿਲੀ। ਦੁੱਖ ਦੀ ਗੱਲ ਇਹ ਹੈ ਕੈਨੇਡੀਅਨਸ ਦੇ ਲਈ ਕਿ ਜਿਹੜੀ ਮੈਜੋਰਟੀ ਗਵਰਨਮੈਂਟ ਹੁੰਦੀ ਹੈ, ਕਿਸੇ ਵੀ ਪਾਰਟੀ ਦੀ ਹੋਵੇ, ਉਹ ਬੜੇ ਡਿਸੀਸਿਵ ਸਟੈਪ ਲੈ ਲੈਂਦੀ ਹੈ।
ਹੂੰ ਹੂੰ
ਉਹ ਜਿਹੜੀ ਕੌੜੀ ਦਵਾਈ ਜੇ ਦੇਣ ਦੀ ਲੋੜ ਹੁੰਦੀ ਹੈ ਤਾਂ ਉਹ ਕੌੜੀ ਦਵਾਈ ਵੀ ਲੋਕਾਂ ਨੂੰ ਉਹ ਦੇ ਦਿੰਦੇ ਆ।
ਹੂੰ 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 ਲਵਲੀਨ ਜੀ, ਦੇਖੋ, ਜਿਵੇਂ ਇਲੈਕਸ਼ਨ ਹੋਈ ਹੈ ਤੇ ਤੁਸੀਂ ਲਾਈਵ ਕਵਰੇਜ ਵੀ ਕੀਤੀ ਜਾ ਕੇ ਇੱਥੇ, ਤੇ ਇਹ ਤੁਸੀਂ ਰਾਜਨੀਤੀ ਨਾਲ ਪਹਿਲਾਂ ਵੀ ਕਾਫੀ ਪਕੜ ਰੱਖਦੇ ਹੋ, ਤੇ ਇਹਦੇ ਬਾਰੇ ਦੱਸੋ ਵੀ ਜਿਹੜਾ ਹੁਣ ਇਹ ਇਲੈਕਸ਼ਨ ਹੋਈ ਹੈ, ਜਿਵੇਂ ਕਿ ਪੂਰਾ ਬਹੁਮਤ ਨਹੀਂ ਮਿਲਿਆ ਹੁਣ ਤੱਕ, ਜੋ ਆਪਾਂ ਵੇਖ ਰਹੇ ਹਾਂ ਰਿਜ਼ਲਟ, ਇੱਕ ਸੌ ਉਣਸਠ ਸੀਟਸ ਮਿਲੀਆਂ ਨੇ, ਤੇ ਇਹ ਕਿੱਧਰ ਨੂੰ ਜਾ ਰਹੀ ਹੈ ਰਾਜਨੀਤੀ ਹੁਣ?
ਵੜੈਚ ਸਾਹਿਬ, ਦੇਖੋ, ਕੈਨੇਡਾ ਦੇ ਵਿੱਚ ਜੋ ਇਲੈਕਸ਼ਨ ਹੋਈ ਹੈ, ਇਸ ਦੇ ਵਿੱਚ ਲਿਬਰਲ ਪਾਰਟੀ ਇੱਕ ਸੌ ਉਣਸਠ ਸੀਟਾਂ ਬਹੁਮਤ ਦੇ ਆંકੜੇ ਤੋਂ ਕੁਝ ਹੀ ਪਿੱਛੇ ਰਹਿੰਦੀ ਹੋਈ ਦਿਸ ਰਹੀ ਹੈ। ਜਿਹੜਾ ਬਹੁਮਤ ਦਾ ਆંਕੜਾ ਹੈ ਕੈਨੇਡਾ ਦੇ ਵਿੱਚ, ਉਹ ਇੱਕ ਸੌ ਬਹੱਤਰ ਦਾ ਆંਕੜਾ।
ਜੀ।
ਇਹ ਐਕਸਪੈਕਟ ਕੀਤਾ ਜਾਂਦਾ ਸੀ ਪਹਿਲਾਂ ਤਾਂ। ਦੇਖੋ, ਪਿਛਲੇ ਗੁਜ਼ਰੇ ਸਾਲਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਬਹੁਤ ਹੀ ਵੱਡੀ ਲੀਡ ਬਣਾ ਕੇ ਛੱਬੀ ਅੰਕਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੀ ਸੀ, ਪਰ ਜਿਵੇਂ ਹੀ ਡੋਨਲਡ ਟਰੰਪ ਦੀ ਇਲੈਕਸ਼ਨ ਹੁੰਦੀ ਹੈ ਤੇ ਉਹ ਕੈਨੇਡਾ ਦੇ ਖਿਲਾਫ ਜਿਹੜਾ ਫਰੰਟ ਖੋਲ੍ਹਦੇ ਨੇ, ਕੈਨੇਡਾ ਦੀ ਸੋਵਰੇਨਟੀ ਨੂੰ ਅਟੈਕ ਕਰਦੇ ਨੇ, ਤੇ ਕੈਨੇਡੀਅਨ ਲੋਕਾਂ ਦੇ ਵਿੱਚ ਇਸ ਦਾ ਭਾਰੀ ਰੋਸ ਹੁੰਦਾ ਹੈ।
ਹੂੰ ਹੂੰ ਜੀ। ਹੂੰ ਹੂੰ
ਦੂਸਰਾ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਨੇ ਟਰੰਪ ਦੀਆਂ ਜਿਹੜੀਆਂ ਧਮਕੀਆਂ ਨੇ ਉਹਨਾਂ ਨੂੰ ਡੀਲ ਕਰਨ ਦੇ ਵਿੱਚ ਕੁਝ ਸਮਾਂ ਲਿਆ, ਆਪਣੀ ਕੈਂਪੇਨ ਨੂੰ ਉਸ ਤਰ੍ਹਾਂ ਚੇਂਜ ਨਹੀਂ ਕਰ ਸਕੇ, ਟਾਈਮ ਲੱਗ ਗਿਆ ਨੈਚੁਰਲੀ, ਕਿਉਂਕਿ ਇੱਕ ਬਿਲਡ ਅਪ ਹੋਇਆ ਹੋਇਆ ਸੀਗਾ।
ਹੂੰ ਹੂੰ ਜੀ।
ਸੋ ਉੱਥੋਂ ਜਿਹੜਾ ਲਿਬਰਲ ਪਾਰਟੀ ਦਾ ਰਿਵਾਈਵਲ ਹੋਇਆ ਕੈਨੇਡਾ ਦੀ ਰਾਜਨੀਤੀ ਦੇ ਵਿੱਚ, ਤੇ ਮਾਰਕ ਕਾਰਨੀ ਦੇ ਲੀਡਰ ਬਣਨ ਦੇ ਨਾਲ ਉਹਨਾਂ ਦੀ ਇੱਕ ਪੋਜ਼ਿਟਿਵ ਇਮੇਜ ਲੋਕਾਂ ਦੇ ਵਿੱਚ ਗਈ ਮਾਰਕ ਕਾਰਨੀ ਦੀ, ਕਿਉਂਕਿ ਉਹ ਸੈਂਟਰਲ ਬੈਂਕ ਦੇ ਜਿਹੜੇ ਗਵਰਨਰ ਰਹਿ ਚੁੱਕੇ ਨੇ, ਬੈਂਕ ਆਫ ਇੰਗਲੈਂਡ ਦੇ ਰਹਿ ਚੁੱਕੇ ਨੇ, ਇੱਕ ਖਾਸਾ ਉਹਨਾਂ ਦਾ ਚੰਗਾ ਆਪਣਾ ਪੋਰਟਫੋਲੀਓ ਉਹ ਉਹ ਪ੍ਰੈਜ਼ੈਂਟ ਕਰਦੇ ਆ।
ਹੂੰ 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 ਜੀ ਜੀ। ਹੂੰ ਹੂੰ
ਸੋ ਉਹਦੇ ਨਾਲ ਲਿਬਰਲ ਦਾ ਜਿਹੜਾ ਡੁੱਬਦਾ ਹੋਇਆ ਜਹਾਜ਼ ਸੀ ਉਹ ਸਟੇਬਲ ਹੋਇਆ, ਤੇ ਇੱਕ ਟਾਈਮ ਦੇ ਉੱਤੇ ਜਿਹੜੇ ਪੋਲਸ ਹੈ ਉਹ ਪ੍ਰੈਡਿਕਟ ਕਰ ਰਹੇ ਸੀ ਕਿ ਲਿਬਰਲ ਮੈਜੋਰਟੀ ਸਰਕਾਰ ਬਣਾਉਣ ਵੱਲ ਜਾਣਗੇ, ਪਰ ਮੈਜੋਰਟੀ ਨਹੀਂ ਬਣ ਸਕੀ, ਕੁਝ ਸੀਟਾਂ ਘੱਟ ਰਹਿ ਗਈਆਂ।
ਹੂੰ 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 ਜੀ ਜੀ। S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਜਿਵੇਂ ਕਿ ਹੁਣ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਈ ਹੈ, ਉਸ ਦੀ ਬੜੀ ਚਰਚਾ ਸੀਗੀ। ਪਹਿਲਾਂ ਤਾਂ ਤੁਹਾਨੂੰ ਪਤਾ ਹੈ ਕਿ ਕਿਵੇਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ, ਇੱਕਦਮ ਥੋੜਾ ਸਿਨੈਰੀਓ ਚੇਂਜ ਹੋ ਗਿਆ ਤੇ ਅੱਜ ਸਾਡੇ ਨਾਲ ਬਹੁਤ ਹੀ ਮਾਹਰ ਸੁਲਝੇ ਹੋਏ ਵਕੀਲ Lovleen Gill ਜੀ ਨੇ, ਜਿਨ੍ਹਾਂ ਨੇ ਲਾਈਵ ਵੀ ਕੀਤਾ ਉੱਥੇ ਕੱਲ੍ਹ ਜੋ ਇਲੈਕਸ਼ਨ ਦੇ ਰਿਜ਼ਲਟ ਆਏ ਸੀ ਉਹਦੇ ਵਿੱਚ ਲਾਈਵ ਵੀ ਕੀਤਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲਵਲੀਨ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਸ਼ੁਕਰੀਆ ਵੜੈਚ ਸਾਹਿਬ, ਮੈਂ ਐਸ ਟੀ ਵੀ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਦਰਸ਼ਕਾਂ ਦੇ ਨਾਲ ਮੇਰਾ ਅੱਜ ਰੂਬਰੂ ਕਰਵਾਇਆ।
ਲਵਲੀਨ ਜੀ, ਵੇਖੋ, ਜਿਵੇਂ ਇਲੈਕਸ਼ਨ ਹੋਈ ਹੈ ਤੇ ਤੁਸੀਂ ਲਾਈਵ ਕਵਰੇਜ ਵੀ ਕੀਤੀ ਜਾ ਕੇ ਇੱਥੇ, ਤੇ ਇਹ ਤੁਸੀਂ ਰਾਜਨੀਤੀ ਨਾਲ ਪਹਿਲਾਂ ਵੀ ਕਾਫੀ ਪਕੜ ਰੱਖਦੇ ਹੋਏ, ਤੇ ਇਹਦੇ ਬਾਰੇ ਦੱਸੋ ਵੀ ਜਿਹੜਾ ਹੁਣ ਇਹ ਇਲੈਕਸ਼ਨ ਹੋਈ ਹੈ, ਜਿਵੇਂ ਕਿ ਪੂਰਾ ਬਹੁਮਤ ਨਹੀਂ ਮਿਲਿਆ ਹੁਣ ਤੱਕ, ਜੋ ਆਪਾਂ ਵੇਖ ਰਹੇ ਹਾਂ ਰਿਜ਼ਲਟ ਇੱਕ ਸੌ ਉਣਾਸੀ ਸੀਟਸ ਮਿਲੀਆਂ ਨੇ, ਤੇ ਇਹ ਕਿੱਧਰ ਨੂੰ ਜਾ ਰਹੀ ਹੈ ਰਾਜਨੀਤੀ ਹੁਣ?
ਵੜੈਚ ਸਾਹਿਬ, ਦੇਖੋ, ਕੈਨੇਡਾ ਦੇ ਵਿੱਚ ਜੋ ਇਲੈਕਸ਼ਨ ਹੋਈ ਹੈ, ਇਸ ਦੇ ਵਿੱਚ ਲਿਬਰਲ ਪਾਰਟੀ ਇੱਕ ਸੌ ਉਣਾਸੀ ਸੀਟਾਂ ਬਹੁਮਤ ਦੇ ਆંકੜੇ ਤੋਂ ਕੁਝ ਹੀ ਪਿੱਛੇ ਰਹਿੰਦੀ ਹੋਈ ਦਿਸ ਰਹੀ ਹੈ। ਜਿਹੜਾ ਬਹੁਮਤ ਦਾ ਆંਕੜਾ ਹੈ ਕੈਨੇਡਾ ਦੇ ਵਿੱਚ, ਉਹ ਇੱਕ ਸੌ ਬਹੱਤਰ ਦਾ ਆંਕੜਾ ਹੈ।
ਜੀ।
ਇਹ ਐਕਸਪੈਕਟ ਕੀਤਾ ਜਾਂਦਾ ਸੀ ਪਹਿਲਾਂ ਤਾਂ। ਦੇਖੋ, ਪਿਛਲੇ ਗੁਜ਼ਰੇ ਸਾਲਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਬਹੁਤ ਹੀ ਵੱਡੀ ਲੀਡ ਬਣਾ ਕੇ ਛੱਬੀ ਅੰਕਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੀ ਸੀ।
ਹੂੰ ਹੂੰ ਜੀ।
ਪਰ ਜਿਵੇਂ ਹੀ ਡੋਨਲਡ ਟਰੰਪ ਦੀ ਇਲੈਕਸ਼ਨ ਹੁੰਦੀ ਹੈ ਤੇ ਉਹ ਕੈਨੇਡਾ ਦੇ ਖਿਲਾਫ ਜਿਹੜਾ ਫਰੰਟ ਖੋਲ੍ਹਦੇ ਨੇ, ਕੈਨੇਡਾ ਦੀ ਸੋਵਰੇਨਟੀ ਨੂੰ ਅਟੈਕ ਕਰਦੇ ਨੇ, ਤੇ ਕੈਨੇਡੀਅਨ ਲੋਕਾਂ ਦੇ ਵਿੱਚ ਉਸ ਦਾ ਭਾਰੀ ਰੋਸ ਹੁੰਦਾ ਹੈ।
ਹੂੰ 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 ਹੂੰ
ਸੋ ਕਿਉਂਕਿ ਜਿਹੜੀ ਰਿਪਬਲਿਕਨ ਪਾਰਟੀ ਹੈ ਟਰੰਪ ਦੀ ਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਹੈ, ਉਹ ਦੋਨੇ ਰਾਈਟ ਟੂ ਸੈਂਟਰ ਪਾਰਟੀਆਂ ਨੇ।
ਜੀ।
ਸੋ ਉਹਨਾਂ ਦੇ ਵਿੱਚ ਇੱਕ ਵਿਚਾਰਧਾਰਕ ਜਿਹੜੀ ਸਮਾਨਤਾ, ਉਹ ਹੋਣੀ ਲਾਜ਼ਮੀ ਹੈ।
ਜੀ।
ਦੂਸਰਾ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਨੇ ਟਰੰਪ ਦੀਆਂ ਜਿਹੜੀਆਂ ਧਮਕੀਆਂ ਨੇ, ਉਹਨਾਂ ਨੂੰ ਡੀਲ ਕਰਨ ਦੇ ਵਿੱਚ ਕੁਝ ਸਮਾਂ ਲਿਆ, ਆਪਣੀ ਕੈਂਪੇਨ ਨੂੰ ਉਸ ਤਰ੍ਹਾਂ ਚੇਂਜ ਨਹੀਂ ਕਰ ਸਕੇ, ਟਾਈਮ ਲੱਗ ਗਿਆ ਨੈਚੁਰਲੀ, ਕਿਉਂਕਿ ਇੱਕ ਬਿਲਡ ਅਪ ਹੋਇਆ ਹੋਇਆ ਸੀਗਾ।
ਹੂੰ ਹੂੰ ਜੀ।
ਸੋ ਉੱਥੋਂ ਜਿਹੜਾ ਲਿਬਰਲ ਪਾਰਟੀ ਦਾ ਰਿਵਾਈਵਲ ਹੋਇਆ ਕੈਨੇਡਾ ਦੀ ਰਾਜਨੀਤੀ ਦੇ ਵਿੱਚ, ਤੇ ਮਾਰਕ ਕਾਰਨੀ ਦੇ ਲੀਡਰ ਬਣਨ ਦੇ ਨਾਲ ਉਹਨਾਂ ਦੀ ਇੱਕ ਪੋਜ਼ਿਟਿਵ ਇਮੇਜ ਲੋਕਾਂ ਦੇ ਵਿੱਚ ਗਈ ਮਾਰਕ ਕਾਰਨੀ ਦੀ, ਕਿਉਂਕਿ ਉਹ ਸੈਂਟਰਲ ਬੈਂਕ ਦੇ ਜਿਹੜੇ ਗਵਰਨਰ ਰਹਿ ਚੁੱਕੇ ਨੇ, ਬੈਂਕ ਆਫ ਇੰਗਲੈਂਡ ਦੇ ਰਹਿ ਚੁੱਕੇ ਨੇ।
ਹੂੰ ਜੀ।
ਇੱਕ ਖਾਸਾ ਉਹਨਾਂ ਦਾ ਚੰਗਾ ਆਪਣਾ ਪੋਰਟਫੋਲੀਓ ਉਹ ਉਹ ਪ੍ਰੈਜ਼ੈਂਟ ਕਰਦੇ ਆ।
ਹੂੰ ਹੂੰ
ਸੋ ਉਹਦੇ ਨਾਲ ਲਿਬਰਲ ਦਾ ਜਿਹੜਾ ਡੁੱਬਦਾ ਹੋਇਆ ਜਹਾਜ਼ ਸੀ, ਉਹ ਸਟੇਬਲ ਹੋਇਆ।
ਹੂੰ ਹੂੰ
ਤੇ ਇੱਕ ਟਾਈਮ ਦੇ ਉੱਤੇ ਜਿਹੜੇ ਪੋਲਸ ਹੈ, ਉਹ ਪ੍ਰੈਡਿਕਟ ਕਰ ਰਹੇ ਸੀ ਕਿ ਲਿਬਰਲ ਮੈਜੋਰਟੀ ਸਰਕਾਰ ਬਣਾਉਣ ਵੱਲ ਜਾਣਗੇ, ਪਰ ਮੈਜੋਰਟੀ ਨਹੀਂ ਬਣ ਸਕੀ, ਕੁਝ ਸੀਟਾਂ ਘੱਟ ਰਹਿ ਗਈਆਂ।
ਹੂੰ ਹੂੰ ਜੀ।
ਉਹਦੇ ਪਿੱਛੇ ਜਦੋਂ ਦੇਖੋ, ਪਹਿਲਾਂ ਲਿਬਰਲ ਦੇ ਉਭਾਰ ਦੇ ਵਿੱਚ ਡੋਨਲਡ ਟਰੰਪ ਦੇ ਜਿਹੜਾ ਹੈ ਉਹ ਬਿਆਨਾਂ ਦਾ ਕਾਰਨ ਸੀ।
ਹੂੰ ਹੂੰ
ਸੋ ਜੋ ਲਿਬਰਲ ਮੈਜੋਰਟੀ ਤੋਂ ਦੂਰ ਰਹਿ ਗਈ, ਉਹਦੇ ਵਿੱਚ ਵੀ ਕਾਰਨ ਜਿਹੜੀ ਹੈ ਉਹ ਡੋਨਲਡ ਟਰੰਪ ਦੀ ਚੁੱਪੀ ਹੈ।
ਬਿਲਕੁਲ।
ਕਿਉਂਕਿ ਅਠਾਈ ਮਾਰਚ ਤੋਂ ਬਾਅਦ ਇੱਕਦਮ ਉਹ ਚੁੱਪ ਹੋ ਗਏ ਕੈਨੇਡਾ ਦੇ ਮਸਲਿਆਂ ਤੇ, ਤੇ ਲੋਕਾਂ ਦਾ ਧਿਆਨ ਫਿਰ ਰੋਜ਼ਮਰਾ ਦੇ ਮਸਲਿਆਂ ਤੇ ਚਲਿਆ ਗਿਆ, ਮਹਿੰਗਾਈ ਤੇ ਘਰਾਂ ਦੀ ਜਿਹੜੀ ਵਾਧੀ ਹੋਈ ਕੀਮਤ ਹੈ ਉਸ ਦੇ ਉੱਤੇ, ਤੇ ਹੋਰ ਜਿਹੜੀਆਂ ਦੁੱਖ ਤਕਲੀਫਾਂ ਨੇ, ਕ੍ਰਾਈਮ ਹੈ ਵਾਧਾ ਹੋਇਆ, ਉਸ ਦੇ ਉੱਤੇ ਲਿਬਰਲ ਪਾਰਟੀ ਦੇ ਉਹ ਖਿਲਾਫ ਗੱਲ ਗਈ।
ਹੂੰ ਜੀ।
ਸੋ ਦੋਨੇ ਫੈਕਟਰ ਇਹ ਕੰਮ ਕਰ ਰਹੇ ਸੀ, ਇੱਕ ਤਾਂ ਉਹਦੀ ਡੋਨਲਡ ਟਰੰਪ ਦੀ ਬਿਆਨਬਾਜ਼ੀ ਤੇ ਟਰੰਪ ਨਾਲ ਕੌਣ ਡੀਲ ਕਰ ਸਕਦਾ ਹੈ, ਦੂਸਰੇ ਪਾਸੇ ਜਿਹੜੀ housing crisis, cost of living crisis, crime the crisis, ਉਹਦੇ ਵਿੱਚ ਦੇਖੋ, ਸੋ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਵੀ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਜਿਹੜਾ ਹੈ ਉਹ ਡੋਨਲਡ ਟਰੰਪ ਰਿਹਾ ਹੈ।
ਹੂੰ ਹੂੰ
ਉਸਨੇ ਕੈਨੇਡਾ ਦੀਆਂ ਇਹਨਾਂ ਚੋਣਾਂ ਦੇ ਉੱਤੇ ਆਪਣੀ ਇੱਕ ਬਹੁਤ ਗਹਿਰੀ ਛਾਪ ਛੱਡੀ ਹੈ।
ਤੇ ਜਿਸ ਦਾ ਨਤੀਜਾ ਤੁਹਾਨੂੰ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ।
ਤੇ ਲਵਲੀਨ ਜੀ, ਜਿਵੇਂ ਕਿ ਪਹਿਲਾਂ ਵੇਖੋ, ਇਲੈਕਸ਼ਨ ਤੋਂ ਪਹਿਲਾਂ ਬੜਾ ਖੌਫ ਬਣਿਆ ਹੋਇਆ ਸੀ ਵੀ ਇਲੈਕਸ਼ਨ ਤੋਂ ਪਹਿਲਾਂ ਟੈਰਿਫ ਦਾ ਵੀ ਹੋ ਗਿਆ ਤੇ ਬਾਕੀ ਹੋਰ ਵੀ ਕਈ ਤਰ੍ਹਾਂ ਦੇ ਮਸਲੇ ਉਲਝੇ ਹੋਏ ਸੀ, ਲੋਕੀ ਡਰੇ ਹੋਏ, ਸਹਿਮੇ ਹੋਏ ਸੀਗੇ।
ਜੀ।
ਘਰਾਂ ਦੀਆਂ ਪ੍ਰਾਈਸਿਸ ਜਿਹੜੀਆਂ ਨੇ ਉਹ ਵੀ ਬਾਹਰ ਹੈਗੇ ਸੀਗੇ, ਪਰ ਖਰੀਦ ਨਹੀਂ ਸੀ ਰਿਹਾ ਵੀ ਅਸੀਂ ਸ਼- ਰੁਕ ਜਾਈਏ, ਸ਼ਾਇਦ ਇਲੈਕਸ਼ਨ ਤੋਂ ਬਾਅਦ ਕੁਛ ਨਾ ਕੁਛ ਹੋ ਜੇ, ਕੁਛ ਨਾ ਕੁਛ ਹੋਏ। ਕੀ ਹੁਣ ਕੁ ਰਾਹਤ ਮਿਲੇਗੀ ਆਮ ਲੋਕਾਂ ਨੂੰ?
ਅਹ ਦੇਖੋ ਵੜੈਚ ਸਾਹਿਬ, ਇਹ ਤਾਂ ਹੁਣ ਸਰਕਾਰ ਨਵੀਂ ਬਣਨੀ ਹੈ, ਹਜੇ ਹਜੇ ਕਿਸੇ ਨੇ ਵੀ ਸਰਕਾਰ ਹਲਫ ਨਹੀਂ ਚੱਕਿਆ, ਪਰ ਇਹ ਲੱਗਦਾ ਹੈ ਵੀ ਲਿਬਰਲ ਪਾਰਟੀ ਸਰਕਾਰ ਬਣਾ ਲਵੇਗੀ ਐਨਡੀਪੀ ਦੇ ਸਹਿਯੋਗ ਦੇ ਨਾਲ।
ਜੀ।
ਉਹ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਹੁਣ ਲੈ ਕੇ ਆਉਣਗੇ, ਕਿਉਂਕਿ ਮੈਜੋਰਟੀ ਨਹੀਂ ਉਹਨਾਂ ਨੂੰ ਮਿਲੀ। ਦੁੱਖ ਦੀ ਗੱਲ ਇਹ ਹੈ ਕੈਨੇਡੀਅਨਸ ਦੇ ਲਈ ਕਿ ਜਿਹੜੀ ਮੈਜੋਰਟੀ ਗਵਰਨਮੈਂਟ ਹੁੰਦੀ ਹੈ, ਕਿਸੇ ਵੀ ਪਾਰਟੀ ਦੀ ਹੋਵੇ, ਉਹ ਬੜੇ ਡਿਸੀਸਿਵ ਸਟੈਪ ਲੈ ਲੈਂਦੀ ਹੈ।
ਹੂੰ ਹੂੰ
ਉਹ ਜਿਹੜੀ ਕੌੜੀ ਦਵਾਈ ਜੇ ਦੇਣ ਦੀ ਲੋੜ ਹੁੰਦੀ ਹੈ ਤਾਂ ਉਹ ਕੌੜੀ ਦਵਾਈ ਵੀ ਲੋਕਾਂ ਨੂੰ ਉਹ ਦੇ ਦਿੰਦੇ ਆ।
ਹੂੰ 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 ਹੂੰ
ਪਰ ਇਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਉਹਨਾਂ ਦਾ ਚੋਣ ਮਨੋਰਥ ਪੱਤਰ ਹੈ ਜਿਹੜਾ, ਉਹਦੇ ਵਿੱਚ ਉਹਨੇ ਕਿਹਾ ਸੀ ਕਿ ਅਸੀਂ ਕਾਰਬਨ ਟੈਕਸ ਉਹਨਾਂ ਨੇ ਖਤਮ ਕਰ ਦਿੱਤਾ, ਨਵੇਂ ਘਰਾਂ ਦੇ ਉੱਤੇ ਜਿਹੜੀ ਜੀਐਸਟੀ ਹੈ ਇੱਕ ਮਿਲੀਅਨ ਤੱਕ ਉਹ ਮਾਫ ਕਰਾਂਗੇ ਫਸਟ ਟਾਈਮ ਹੋਮ ਬਾਇਰ ਨੂੰ, ਕੈਪੀਟਲ ਗੇਨ ਟੈਕਸ ਦੇ ਵਿੱਚ ਜਿਹੜਾ ਹੋਣ ਵਾਲਾ ਵਾਧਾ ਹੈ ਉਸ ਤੇ ਰੋਕ ਲਗਾਵਾਂਗੇ ਅਤੇ ਹੋਰ ਕਈ ਰਾਹਤਾਂ ਲੋਕਾਂ ਨੂੰ ਦੇਣ ਦੀਆਂ ਉਹਨਾਂ ਨੇ ਗੱਲ ਕੀਤੀ ਸੀ।
ਹੂੰ ਹੂੰ ਜੀ। ਹੂੰ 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 ਹੂੰ
ਪਰ ਹੁਣ ਉਹ ਜਿਹੜੀ ਨਵੀਂ ਘੱਟ ਗਿਣਤੀ ਗਠਬੰਧਨ ਦੀ ਸਰਕਾਰ ਬਣਾਉਣਗੇ, ਕਿ ਉਹ ਸਰਕਾਰ ਉਹਨਾਂ ਵਾਅਦਿਆਂ ਦੇ ਉੱਤੇ ਖਰੀ ਉਤਰ ਸਕੂਗੀ, ਇਹ ਟਾਈਮ ਦੱਸੂਗਾ ਵੀ ਉਹ ਲੋਕਾਂ ਨੂੰ ਅਹ, ਜਿਹੜੀ ਰਾਹਤ ਉਹ ਦੇਣ ਦੇ ਲਈ ਕਿਸ ਹੱਦ ਤੱਕ ਜਾਂਦੇ ਨੇ, ਕਿ ਉਹ ਆਪਣੀ ਕੁਰਸੀ ਨਾਲ ਅਹ, ਪ੍ਰੇਮ ਕਰਦੇ ਨੇ ਜਸਟਿਨ ਟਰੂਡੋ ਦੇ ਵਾਂਗ, ਕਿ ਉਹ ਕੁਰਸੀ ਨੂੰ ਦਾਅ ਤੇ ਲਾ ਕੇ ਵੀ ਕੋਈ ਫੈਸਲਾ ਲੈਣ ਦੇ ਚਾਹਵਾਨ ਹੋਣਗੇ।
ਹੂੰ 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 ਹੂੰ
ਸੋ ਇਹ ਸਮਾਂ ਹੁਣ ਦੱਸੂਗਾ ਆਪਾਂ ਨੂੰ।
ਤੇ ਬਾਕੀ ਜਿਵੇਂ ਹੁਣ ਇਹ ਆਮ ਹੈ ਕਿ ਜਿਵੇਂ ਆਪਣੇ ਕੋਲੇ ਖਣਿਜ ਪਦਾਰਥ ਬਹੁਤ ਨੇ, ਆਪਣੇ ਕੋਲ ਅਮ, ਬੜੇ ਸੋਰਸਸ ਨੇ, ਤੇ ਇਹ ਹੁਣ ਨਵੀਂ ਸਰਕਾਰ ਜਿਹੜੀ ਹੈ, ਪ੍ਰਧਾਨ ਮੰਤਰੀ ਨੂੰ ਪਤਾ ਸਾਰਾ ਕੁਝ, ਤੇ ਇਹ ਇਹ ਨਹੀਂ ਚਾਹਣਗੇ ਵੀ ਅਸੀਂ ਆਪ ਹੀ ਖੁਦ ਕਿਉਂ ਕਿਉਂ ਨਾ ਇੱਥੇ ਹੀ ਕੁਝ ਕਰੀਏ ਕੈਨੇਡਾ ਦੇ ਵਿੱਚ, ਉਹਨਾਂ ਦਾ ਨਾਲੇ ਤੇ ਕੰਮ ਮਿਲੇਗਾ ਤੇ ਨਾਲੇ ਆਪਣੀ ਬੱਚੇ ਬੱਚਤ ਹੋਏਗੀ?
ਉਹਨਾਂ ਨੇ ਦੇਖੋ ਕੈਨੇਡਾ ਸਟਰੋਂਗ ਦਾ ਨਾਰਾ ਦਿੱਤਾ ਹੈ।
ਹੂੰ ਹੂੰ
ਸੋ ਇਹ ਦੋਨੇ ਪਾਰਟੀਆਂ ਇਹ ਗੱਲ ਕਹਿ ਰਹੀ ਸੀ ਜਿਸ ਲਾਈਨ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ, ਪਰ ਉਸ ਦੇ ਵਿੱਚ ਜਦੋਂ ਘੱਟ ਗਿਣਤੀ ਸਰਕਾਰ ਬਣਦੀ ਹੈ ਐਨਡੀਪੀ ਦੀ ਮਿਹਰਬਾਨੀ ਦੇ ਨਾਲ, ਐਨਡੀਪੀ ਜਿਹੜੀ ਦੇਖੋ ਹੈ ਉਹ ਲੈਫਟ ਟੂ ਸੈਂਟਰ ਪਾਰਟੀ ਹੈ।
ਹੂੰ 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 ਹੂੰ
ਸੋ ਉਹਦਾ ਹਮੇਸ਼ਾ ਰਹਿੰਦਾ ਹੈ, ਉਹ ਪਾਈਪਲਾਈਨਸ ਦਾ ਵਿਰੋਧ ਕਰਦੇ ਨੇ ਐਨਵਾਇਰਮੈਂਟ ਦੇ ਇਸ਼ੂ ਦੇ ਉੱਤੇ ਜਾਂ ਇੰਡੀਜੀਨਸ ਇਸ਼ੂਜ਼ ਦੇ ਉੱਤੇ ਉਹ ਪਾਈਪਲਾਈਨਸ ਦਾ ਵਿਰੋਧ ਕਰਦੇ ਨੇ, ਉਹ ਮਾਈਨਿੰਗ ਦਾ ਵਿਰੋਧ ਕਰਦੇ ਨੇ ਅਗੇਨ ਐਨਵਾਇਰਮੈਂਟ ਦੇ ਇਸ਼ੂ ਦੇ ਉੱਤੇ।
ਹੂੰ ਹੂੰ ਜੀ।
ਸੋ ਉਸ ਤਰ੍ਹਾਂ ਦੀ ਡਿਵੈਲਪਮੈਂਟ ਜੇ ਤੁਹਾਡੀ ਸਰਕਾਰ ਐਨਡੀਪੀ ਦੇ ਉੱਤੇ ਡਿਪੈਂਡੈਂਟ ਹੈ, ਉਸ ਤਰ੍ਹਾਂ ਦੀ ਡਿਵੈਲਪਮੈਂਟ ਜਿਹੜੀ ਕਰਨੀ ਹੈ ਜੋ ਤੁਸੀਂ ਚਾਹੁੰਦੇ ਹੋ, ਉਹ ਐਨਡੀਪੀ ਦਾ, ਕਿਉਂਕਿ ਦੇਖੋ ਉਹਨਾਂ ਦੀ ਆਪਣੀ ਇੱਕ ਆਈਡੀਓਲੋਜੀ ਹੈ, ਹਰੇਕ ਨੇ ਆਪਣੀ ਵਿਚਾਰਧਾਰਾ ਦੇ ਮੁਤਾਬਕ ਆਪਣਾ ਜਿਹੜਾ ਵੋਟਰ ਬੇਸ ਹੈ ਉਸ ਨੂੰ ਖੁਸ਼ ਕਰਨਾ ਹੁੰਦਾ ਹੈ।
ਹੂੰ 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 ਹੂੰ
ਦੂਸਰੇ ਪਾਸੇ ਜੇ ਬਲਾਕ ਦੇ ਅਹ, ਸਹਾਰੇ ਨਾਲ ਸਰਕਾਰ ਬਣਦੀ ਹੈ ਤਾਂ ਬਲਾਕ ਦੇ ਲੀਡਰ ਕਹਿ ਚੁੱਕੇ ਨੇ ਕਿ ਜਿਹੜੀ ਈਸਟ ਵੈਸਟ ਕਨੈਕਟੀਵਿਟੀ ਹੈ ਉਸ ਦਾ ਕਿਊਬੈਕ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਮਿਲਦਾ, ਇਸ ਲਈ ਉਹ ਇਹਦੇ ਪੱਖ ਦੇ ਵਿੱਚ ਨਹੀਂ, ਕਿਉਂਕਿ ਉਹ ਕਹਿੰਦੇ ਆ ਕਿ ਤਿੰਨ ਚਾਰ ਸਾਲਾਂ ਦੇ ਬਾਅਦ ਡੋਨਲਡ ਟਰੰਪ ਨੇ ਚਲੇ ਜਾਣਾ ਹੈ ਤੇ ਨਵਾਂ ਅਮਰੀਕੀ ਰਾਸ਼ਟਰਪਤੀ ਆ ਜਾਊਗਾ, ਫਿਰ ਜਿਹੜੀ ਅਸੀਂ ਈਸਟ ਵੈਸਟ ਕਨੈਕਟੀਵਿਟੀ, ਟ੍ਰੇਡ ਜਿਹੜੇ ਬੈਰੀਅਰ ਹਟਾਉਣ ਦੀ ਗੱਲ ਕਰਦੇ ਹਾਂ, ਪਾਈਪਲਾਈਨਸ ਬਿਲਡ ਕਰਨ ਦੀ ਗੱਲ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਕਿੰਨਾ ਕੁ ਸਮਰਪਣ ਰਹੂਗਾ?
ਹੂੰ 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 ਜੀ। ਹੂੰ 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 ਹੂੰ।
ਇਹ ਕੁਐਸਚਨ ਬਲਾਕ ਕਿਊਬਿਕ ਦੇ ਲੀਡਰ ਚੱਕਦੇ ਆਏ ਹੈ।
ਹੂੰ ਹੂੰ
ਸੋ ਇਹ ਸਾਰੀਆਂ ਹੀ ਗੱਲਾਂ ਦੇਖਣੀਆਂ ਪੈਣਗੀਆਂ, ਜ਼ਿਆਦਾ ਫਾਇਦਾ ਨਹੀਂ ਮਿਲਦਾ, ਇਸ ਲਈ ਉਹ ਇਹਦੇ ਪੱਖ ਦੇ ਵਿੱਚ ਨਹੀਂ, ਕਿਉਂਕਿ ਉਹ ਕਹਿੰਦੇ ਆ ਕਿ ਤਿੰਨ ਚਾਰ ਸਾਲਾਂ ਦੇ ਬਾਅਦ ਡੋਨਲਡ ਟਰੰਪ ਨੇ ਚਲੇ ਜਾਣਾ ਹੈ ਤੇ ਨਵਾਂ ਅਮਰੀਕੀ ਰਾਸ਼ਟਰਪਤੀ ਆ ਜਾਊਗਾ।
ਹੂੰ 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 ਜੀ।
ਫਿਰ ਜਿਹੜੀ ਅਸੀਂ ਈਸਟ ਵੈਸਟ ਕਨੈਕਟੀਵਿਟੀ, ਟ੍ਰੇਡ ਜਿਹੜੇ ਬੈਰੀਅਰ ਹਟਾਉਣ ਦੀ ਗੱਲ ਕਰਦੇ ਹਾਂ, ਪਾਈਪਲਾਈਨਸ ਬਿਲਡ ਕਰਨ ਦੀ ਗੱਲ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਕਿੰਨਾ ਕੁ ਸਮਰਪਣ ਰਹੂਗਾ, ਇਹ ਕੁਐਸਚਨ ਬਲਾਕ ਕਿਊਬਿਕ ਦੇ ਲੀਡਰ ਚੱਕਦੇ ਆਏ ਹੈ।
ਹੂੰ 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 ਹੂੰ
ਸੋ ਇਹ ਸਾਰੀਆਂ ਹੀ ਗੱਲਾਂ ਦੇਖਣੀਆਂ ਪੈਣਗੀਆਂ ਕਿ ਜਿਹੜੀ ਸਰਕਾਰ ਹੈ ਉਹ ਕਿਸ ਦੇ ਸਹਿਯੋਗ ਨਾਲ ਬਣਦੀ ਹੈ, ਸਹਿਯੋਗੀ ਦਲਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਕਿਹੋ ਜਿਹੀ ਹੈ, ਉਸ ਦੇ ਅਕੋਰਡਿੰਗ ਜਿਹੜੀ ਸਰਕਾਰ ਉਹ ਕੰਮ ਕਰ ਸਕੂਗੀ।
ਤੇ ਇੱਕ ਹੋਰ ਹੈ, ਜਿਵੇਂ ਕਿ ਤੁਸੀਂ ਇਮੀਗ੍ਰੇਸ਼ਨ ਦਾ ਵੀ ਨਾਲ ਕਰਦੇ ਹੋ, ਤੇ ਕੀ ਜਿਹੜਾ ਇਹ ਹੁਣ ਇਹ ਸਰਕਾਰ ਜਿਹੜੀ ਨਵੀਂ ਬਣੇਗੀ, ਕੋਈ ਵੀ ਜਿਹੜੀ ਬਣੇਗੀ, ਇਮੀਗ੍ਰੇਸ਼ਨ ਦੇ ਵਿੱਚ ਕ- ਕੋਈ ਤਬਦੀਲੀ ਲਿਆਵੇਗੀ ਕੁਝ?
ਇਸ ਦੇ ਵਿੱਚ ਦੇਖੋ, ਜੋ ਉਹਨਾਂ ਨੇ ਪਹਿਲਾਂ ਸਰਕਾਰ ਚਲਾਈ, ਚੰਦ ਦਿਨ ਉਹਨਾਂ ਨੇ ਸਰਕਾਰ ਚਲਾਈ, ਉਸ ਦੀ ਜਿਹੜੀ ਕਾਰਜ ਪ੍ਰਣਾਲੀ ਸੀ ਉਸ ਦੇ ਵਿੱਚੋਂ ਤੁਹਾਨੂੰ ਹਿੰਟ ਮਿਲਦਾ ਹੈ।
ਹੂੰ ਹੂੰ ਹੂੰ
ਮਾਰਕ ਮਿਲਰ ਜਿਹੜੇ ਟਰੂਡੋ ਦੇ ਮੰਤਰੀ ਸੀਗੇ ਇਮੀਗ੍ਰੇਸ਼ਨ ਦੇ, ਬੜੇ ਹੀ ਸਖਤ ਸੀ ਇਮੀਗ੍ਰੇਸ਼ਨ ਦੇ ਉੱਪਰ।
ਹੂੰ
ਮਾਰਕ ਕਾਰਨੀ ਨੇ ਸਰਕਾਰ ਬਣਾਉਂਦਿਆਂ ਹੀ ਉਸ ਸਖਤ ਮਿਨਿਸਟਰ ਦੀ ਛੁੱਟੀ ਕਰ ਦਿੱਤੀ ਸੀ ਇਮੀਗ੍ਰੇਸ਼ਨ ਮਹਿਕਮੇ 'ਚ।
ਅੱਛਾ ਜੀ। ਹੂੰ ਹੂੰ
ਸੋ ਇਸ ਤੋਂ ਸਾਨੂੰ ਇਹ ਇੰਡੀਕੇਸ਼ਨ ਮਿਲਦਾ ਹੈ ਵੀ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਉਹ ਇੱਕ ਸੰਤੁਲਿਤ ਸਟੈਂਡ ਲੈਣਗੇ।
ਜੀ।
ਉਹ ਟਰੂਡੋ ਦੇ ਵਾਂਗ ਵੀ ਇੱਕਦਮ ਜਿਹੜੀ ਟੈਪ ਖੋਲ ਦੇਣੀ, ਉਹਦੇ ਨਾਲ ਪ੍ਰੋਬਲਮਸ ਕ੍ਰੀਏਟ ਕਰ ਦੇਣੀਆਂ ਤੇ ਫਿਰ ਇੱਕਦਮ ਚੂੜੀ ਕੱਸ ਦੇਣੀ, ਕਦੇ ਜਿਉਂ ਚਿੜੀਏ ਤੇ ਮਰ ਚਿੜੀਏ ਵਾਲਾ ਕੰਮ ਨਹੀਂ ਕਰਨਗੇ।
ਹੂੰ ਹੂੰ ਅੱਛਾ ਜੀ। ਸੋ ਠੀਕ ਹੈ ਦੋਸਤੋ, ਵੇਖੋ ਜਿਵੇਂ ਹੁਣ ਇਹਨਾਂ ਨੇ ਅਹ, ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ, ਬੜੇ ਵਿਸਤਾਰ ਦੇ ਬਾਅਦ ਗੱਲਬਾਤ ਕੀਤੀ ਹੈ, ਤੇ ਫਿਰ ਵੀ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਲਵਲੀਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਜੀ।
ਬਹੁਤ ਸ਼ੁਕਰੀਆ ਪਾਲ ਜੀ।
Thank thank you ਜੀ, thank you.